ਇਹ ਰੋਡ ਦੀ ਸੇਵਾ ਜਿਹੜੀ ਕੀਤੀ ਜਾ ਰਹੀ, ਸ੍ਰੀ ਅਨੰਦਪੁਰ ਸਾਹਿਬ ਨੂੰ ਰਸਤਾ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਅੱਗੇ ਵੀ ਬਹੁਤ ਵੀਡੀਓ ਦੇਖੀਆਂ, ਵਿਚਾਰਾਂ ਸੁਣੀਆਂ। ਇਹ ਭਾਈ ਸਾਹਿਬ ਸਾਡੇ ਕੋਲ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਕੇ ਸ੍ਰੀ amritsar ਸਾਹਿਬ ਨੂੰ ਜਾ ਰਹੇ ਸੀ। ਸੇਵਾ ਨੂੰ ਦੇਖ ਕੇ ਇਹਨਾਂ ਦੇ ਮਨ ਦੇ ਵਿੱਚ ਬੜੀ ਖੁਸ਼ੀ, ਚਾਅ, ਮੰਗ ਪੂਰੀ ਹੋਈ ਇਹਨਾਂ ਦੀ। ਇਹ ਕਹਿ ਰਹੇ ਸੀ ਸਾਨੂੰ ਹੁਣੇ ਭਾਈ ਸਾਹਿਬ ਜੀ ਕਿ ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਈਦਾ ਸੀ, ਇਹ ਰਸਤੇ ਨੂੰ ਵੇਖ ਕੇ ਬੜੇ ਮਨ 'ਚ ਵਲਵਲੇ ਉੱਠਦੇ ਸੀ, ਬੜਾ ਸਰਕਾਰਾਂ 'ਤੇ ਗੁੱਸਾ ਆਉਂਦਾ ਸੀ ਵੀ ਇਹ ਕਿਹੋ ਜਿਹਾ ਰੋਡ ਆ ਜਿਹੜਾ ਸਾਡੇ ਦਸਵੇਂ ਪਾਤਸ਼ਾਹ ਦੇ ਘਰ ਨੂੰ ਜਾਣ ਵਾਲਾ। ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕਰ ਚੁੱਕਾ, ਮੈਂ ਹੁਣ ਵੀ ਇਹ ਜ਼ਿਕਰ ਕਰਨ ਤੋਂ ਨਹੀਂ ਰਹੂੰਗਾ, ਕਿਉਂਕਿ ਦਸਵੇਂ ਪਾਤਸ਼ਾਹ ਨੇ ਇਸ ਧਰਤੀ ਨੂੰ ਭਾਗ ਲਾਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਧਰਤੀ ਖਰੀਦੀ। ਦਸਵੇਂ ਪਾਤਸ਼ਾਹ ਨੇ ਇੱਥੇ, ਇਹ ਉਹ ਧਰਤੀ ਆ ਜਦੋਂ ਸਾਡੇ ਹਿੰਦੁਸਤਾਨ ਦੇ ਜ਼ਾਲਮ ਸਰਕਾਰ ਨੇ ਹਿੰਦੂਆਂ 'ਤੇ ਤਸ਼ੱਦਦ ਕਰਨਾ ਸ਼ੁਰੂ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਕੋਲ ਫਰਿਆਦ ਲੈ ਕੇ ਆਏ ਕਸ਼ਮੀਰੀ ਪੰਡਤ। ਉਸੇ ਧਰਤੀ ਤੋਂ ਮਹਾਰਾਜ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਪਣੇ ਪਿਤਾ ਨੂੰ ਕੁਰਬਾਨੀ ਦੇਣ ਵਾਸਤੇ ਤੋਰਿਆ। ਉਸ ਪਵਿੱਤਰ ਧਰਤੀ ਦੇ ਉੱਤੋਂ ਦਸਵੇਂ ਪਾਤਸ਼ਾਹ ਨੇ ਇੱਕ ਖਾਲਸਾ ਪੰਥ ਦੀ ਸਾਜਨਾ ਕੀਤੀ, ਜਿਸ ਨੂੰ ਇਹ ਜਾਣ ਵਾਲਾ ਰਸਤਾ ਹੈ। ਇਹ ਰਸਤੇ ਦੀ ਇੰਨੀ ਅਣਦੇਖੀ, ਮੈਂ ਕਿਸੇ ਵੀ ਸਿਆਸੀ ਪਾਰਟੀ ਨੂੰ ਨੀਵਾਂ ਦਿਖਾਉਣ ਦੀ ਗੱਲ ਨਹੀਂ ਕਰ ਰਿਹਾ। ਪਤਾ ਨਹੀਂ ਕਿਉਂ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਉਹ ਅਕਾਲੀ ਦਲ ਦੀ ਸੀ, ਚਾਹੇ ਕਾਂਗਰਸੀ ਸਰਕਾਰ ਸੀ, ਚਾਹੇ ਆਮ ਆਦਮੀ ਪਾਰਟੀ ਆ, ਕਿਸੇ ਵੀ ਸਰਕਾਰ ਨੇ ਸੜਕ ਦਾ ਕੋਈ ਵੀ ਖਿਆਲ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਇੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਪੰਜਾਂ ਪਿਆਰਿਆਂ ਤੋਂ ਪਹਿਲਾਂ ਛਕਾਇਆ ਅੰਮ੍ਰਿਤ, ਫਿਰ ਉਹਨਾਂ ਕੋਲ ਪੌਲ ਲਈ, ਆਪ ਲਈ। ਉੱਥੇ ਨਾਲ ਹੀ ਇਹ ਬਚਨ ਕੀਤੇ। ਅੱਜ ਵੀ ਸਾਡੇ ਪੰਜ ਪਿਆਰੇ ਕਿਤੇ ਵੀ ਅੰਮ੍ਰਿਤ ਸੰਚਾਰ ਕਰਦੇ ਆ, ਉਹ ਜਦੋਂ ਰਹਿਤ ਮਰਜ਼ਾਦਾ ਦੱਸਦੇ ਆ ਤੇ ਨਾਲ ਚਾਰ ਬਚਨ ਇਹ ਵੀ ਦੱਸਦੇ ਆ ਕਿ ਅੱਜ ਤੋਂ ਬਾਅਦ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਜੀ, ਪਿੰਡ ਤੁਹਾਡਾ ਘਰ ਜਿਹੜਾ ਹੈ ਸ੍ਰੀ ਅਨੰਦਪੁਰ ਸਾਹਿਬ ਆ ਤੇ ਨਾਨਕੇ ਤੁਹਾਡੇ ਜਿਹੜੇ ਆ ਗੁਰੂ ਕੇ ਲਾਹੌਰ ਆ। ਇਹ ਗੁਰੂ ਕੇ ਲਾਹੌਰ ਨੂੰ ਜਾਣ ਵਾਲੀ ਸੜਕ ਵੀ ਇਹੀ ਆ, ਸ੍ਰੀ ਅਨੰਦਪੁਰ ਜਾਣ ਵਾਲੀ ਇਹੀ ਆ, ਮਾਤਾ ਨੈਣੀ ਦੇਵੀ ਨੂੰ ਜਾਣਾ ਇਹੀ ਹੈ। ਇਸੇ ਤਰ੍ਹਾਂ ਹੀ ਡੇਰਾ ਬਾਬਾ ਵਡਭਾਗ ਸਿੰਘ ਆ, ਬਾਬਾ ਬਾਲਕ ਨਾਥ ਜੀ ਆ। ਯਾਨੀ ਕਿ ਮੈਂ ਕਿੰਨੇ ਕੁ ਸਥਾਨਾਂ ਦਾ ਨਾਂ ਲਵਾਂ, ਮੈਂ ਗਿਣਦਿਆਂ ਹੀ ਥੱਕ ਜਾਊਂਗਾ, ਕਿਉਂਕਿ ਇੰਨੀਆਂ ਵੱਡੀ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਕਣ ਕਣ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਆ। ਉਹਦੇ ਰਹਿਮਤਾਂ ਦੇ ਜਿਹੜੇ ਭੰਡਾਰੇ ਆ ਨਾ, ਉਹ ਇੱਥੇ ਵਰਤ ਰਹੇ ਨੇ। ਸੰਗਤਾਂ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ।
ਚਲੋ ਇਹ ਤੇ ਉਹਦੀ ਪਰਮੇਸ਼ਰ ਦੀ ਖੇਡ ਆ। ਭਾਈ ਸਾਹਿਬ ਨੇ ਹੁਣੇ ਸਾਨੂੰ ਸਵਾਲ ਕੀਤਾ ਵੀ ਇਹ ਕਿਵੇਂ, ਕਿੱਦਾਂ, ਕਿੰਨੇ ਦਿਨ ਹੋ ਗਏ। ਅੱਜ ਚੌਵੀਆਂ ਦਿਨ ਹੈ ਸੜਕ ਦੀ ਸੇਵਾ ਚੱਲਦੀ ਨੂੰ। ਜਦੋਂ ਅਸੀਂ ਇਹ ਮਿਸ਼ਨ ਨੂੰ ਲੈ ਕੇ ਚੱਲੇ ਸੀ, ਉਦੋਂ ਸਾਡੇ ਮਨ ਦੇ ਵਿੱਚ ਬਹੁਤ ਛੋਟੀ ਸੋਚ ਲੈ ਕੇ ਚੱਲੇ ਸੀ ਵੀ ਸ੍ਰੀ ਅਨੰਦਪੁਰ ਸਾਹਿਬ ਨੂੰ ਹੋਲਾ ਮਹੱਲਾ ਆ ਗਿਆ, ਸੜਕਾਂ ਦੇ ਉੱਪਰ ਬਹੁਤ ਵੱਡੇ ਖੱਡੇ ਪਏ ਆ, ਇਹ ਖੱਡੇ ਪੂਰੇ ਜਾਣ, 5-5 7-7 ਫੁੱਟ ਜਿਹੜੇ ਬਰਮ ਖੁੱਲ੍ਹੇ ਕੀਤੇ ਜਾਣ। ਪਰ ਗੁਰੂ ਦਾ ਜਿਵੇਂ ਸ਼ਬਦ ਵਰਤਦਾ, ਇੱਕ ਪੈਂਡਾ ਜਾਏ ਸਤਿਗੁਰੂ, ਕੋਟ ਪੈਂਡਾ ਆਗੀ ਹੋਈ ਲੇਤ। ਅਸੀਂ ਇੱਕ ਪੈਂਡਾ ਤੁਰੇ ਹਾਂ, ਗੁਰੂ ਪਰਮੇਸ਼ਰ ਨੇ ਸੰਗਤਾਂ ਨੂੰ ਸਾਨੂੰ ਹਜ਼ਾਰਾਂ ਹੀ ਕੋਹ ਪੈਂਡਾ ਅੱਗੇ ਲੈ ਕੇ ਸੰਗਤਾਂ ਸਾਡੇ ਅੱਗੇ ਸੇਵਾਵਾਂ ਨੂੰ ਚੱਲ ਪਈਆਂ ਨੇ। ਜਿਸ ਦਿਨ ਅਸੀਂ ਸੇਵਾ ਨੂੰ ਸ਼ੁਰੂ ਕੀਤਾ ਸੀ, ਉਸ ਟਾਈਮ ਅਸੀਂ ਦੋ ਪੋਕਲੈਨਾਂ, ਇੱਕ ਜੇਸੀਬੀ ਮਸ਼ੀਨ, 4-5 ਟਿੱਪਰ, ਯਾਨੀ ਕਿ 15-16 ਸਾਧਨ ਲੈ ਕੇ ਚੱਲੇ ਸੀ। ਇਹੋ ਜਿਹਾ ਸਮਾਂ ਵੀ ਆਇਆ ਕਿ 100-100 ਸਾਧਨ, ਟਿੱਪਰ, ਟਰਾਲੀਆਂ, ਟਰੈਕਟਰ, ਟੈਂਕੀਆਂ ਵਾਲੇ, ਆਪੋ ਆਪਣੀਆਂ ਮਸ਼ੀਨਾਂ ਲੈ ਕੇ ਲੋਕ ਸਾਡੇ ਨਾਲ ਅੱਜ ਵੀ ਕਈ ਵੀਰ ਪਿਆਰ ਸਾਡੇ ਜਿਹੜੇ ਆ ਨਾ, ਉਹ ਨਾਰਾਜ਼ ਹੋਏ ਬੈਠੇ ਆ ਵੀ ਬਾਬਾ ਜੀ ਸਾਨੂੰ ਨਹੀਂ ਸੇਵਾ ਦਾ ਮੌਕਾ ਦਿੱਤਾ। ਅਸੀਂ ਹੁਣ ਇਹ ਜਿਹੜੀ ਸੜਕ ਆ, ਸਿਰਫ ਜਿਵੇਂ ਇੱਕ ਜਦੋਂ ਡਾਕਟਰ ਕੋਲ ਜਾਈਦਾ ਤੇ ਉਹ ਕਹਿੰਦਾ ਇਹਨੂੰ ਫਸਟ ਏਡ ਦੇ ਰਹੇ ਆ, ਇਹਦਾ ਆਪਰੇਸ਼ਨ ਨਹੀਂ ਕਰ ਰਹੇ। ਅਸੀਂ ਸਿਰਫ ਸੜਕ ਨੂੰ ਫਸਟ ਏਡ ਦੇ ਰਹੇ ਹਾਂ ਜੀ। ਗੁਰੂ ਕਿਰਪਾ ਕਰਨ, ਸਰਕਾਰ ਦੇ ਅਗਾੜੀ ਮੰਗ ਰੱਖੀ ਹੈ। ਅੱਜ ਰੋੜੀ ਸਾਹਿਬ ਵੀ ਇੱਥੇ ਸਾਡੇ ਸਪੀਕਰ ਆਏ ਸੀ, ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਤੁਸੀਂ ਜਿਹੜੀਆਂ ਕਾਨੂੰਨਨ ਤੌਰ ਤੇ ਜਿੰਨੇ ਵੀ ਇਹਦੇ ਬਣਦੇ ਨੇ ਪਲਾਨ ਨੇ, ਉਹ ਬਣਾ ਕੇ ਸਾਨੂੰ ਦੇ ਦਿਓ। ਉਹਨਾਂ ਨੇ ਕਿਹਾ ਜੀ ਇਹਦੀ ਅਸੀਂ ਐਸਟੀਮੇਟ ਲਵਾਇਆ ਸੀ, ਇਹ 4 ਲੇਨ ਬਣਾਉਣ ਵਾਸਤੇ 1400 ਕਰੋੜ ਰੁਪਏ ਦਾ ਬਜਟ ਨਹੀਂ ਅਸੀਂ ਕਰ ਸਕਦੇ। ਅਸੀਂ 1400 ਕਰੋੜ ਰੁਪਈਆ ਮੰਗਦੇ ਹੀ ਨਹੀਂ। ਅਸੀਂ ਇਹ ਮੰਗਦੇ ਵੀ ਜਿਹੜੇ ਤੁਹਾਡਾ ਮਾਸਟਰ ਪਲਾਨ ਬਣਿਆ ਉਹ ਸਾਨੂੰ ਦੇ ਦਿਓ। ਅਸੀਂ ਗੁਰੂ ਗਾੜੀ ਅਰਦਾਸ ਕਰਕੇ ਚੱਲੇ ਹਾਂ, ਫਿਰ ਗੁਰੂ ਗਾੜੀ ਦਾ ਸ਼ੁਕਰਾਨਾ ਕਰਕੇ ਅਰਦਾਸ ਕਰਾਂਗੇ, ਪਾਤਸ਼ਾਹ ਇਸ ਸੜਕ ਨੂੰ ਸਰਕਾਰ ਬਣਾਵੇ ਤੇ ਕਾਰ ਸੇਵਾ ਰਾਹੀਂ ਬਣੇ ਜਾਂ ਕਿਸ ਤਰ੍ਹਾਂ ਵੀ ਬਣੇ, ਇਹ ਸੜਕ ਜਿਹੜੀ ਹੈ ਜੋ ਅੱਜ ਸੜਕ ਦੀ ਮੰਗ ਹੈ, 4 ਲੇਨ ਬਣਨੀ ਚਾਹੀਦੀ ਹੈ। ਆਪ ਦੇ ਚੈਨਲ ਰਾਹੀਂ ਅਸੀਂ ਸੰਗਤਾਂ ਨੂੰ ਇਹੀ ਬੇਨਤੀ ਕਰਾਂਗੇ, ਸਰਕਾਰ ਨੂੰ ਵੀ, ਵੀ ਇਹ ਤੇ ਇੰਨੀ ਵੱਡੀ ਸੰਗਤ ਦੀ ਆਮਦ ਆ। ਸ੍ਰੀ ਅਨੰਦਪੁਰ ਸਾਹਿਬ ਨੂੰ ਹੋਲੇ ਮਹੱਲੇ ਤੇ ਤਕਰੀਬਨ 60 ਤੋਂ 70 ਲੱਖ ਆਦਮੀ ਦਰਸ਼ਨ ਦਿਦਾਰੇ ਕਰਨ ਵਾਸਤੇ ਹੋਲੇ ਮਹੱਲੇ ਜਾਂਦਾ, ਜਿਹਦੇ ਵਿੱਚੋਂ 60% ਜਿਹੜਾ ਵਾ ਉਹ ਇਸ ਰਸਤੇ ਗੁਜ਼ਰਦਾ, ਬਾਕੀ ਦੂਜੇ ਰਸਤੇ ਤਾਂ ਹੀ ਆਉਂਦਾ। ਇਸ ਕਰਕੇ ਇਹ ਸੜਕ ਨੂੰ 4 ਲੇਨ ਕੀਤਾ ਜਾਵੇ। ਜੇ ਸਰਕਾਰ ਨਹੀਂ ਕਰਦੀ ਤੇ ਸਰਕਾਰ ਆਪਣੀਆਂ ਫਾਰਮੈਲਿਟੀਆਂ ਪੂਰੀਆਂ ਕਰਕੇ ਕਾਰ ਸੇਵਾ ਨੂੰ ਆਪਣੇ ਇੰਜੀਨੀਅਰ ਪ੍ਰੋਵਾਈਡ ਕਰਾਵੇ, ਅਸੀਂ ਉਹਨਾਂ ਦਾ ਜੋ ਵੀ ਖਰਚਾ ਬਣਦਾ ਦੇਵਾਂਗੇ। ਸੰਗਤ ਦੇ ਸਹਿਯੋਗ ਦੇ ਨਾਲ ਇਹ ਸੜਕ ਨੂੰ ਅਸੀਂ 4 ਲਾਈਨ, ਯਾਨੀ ਕਿ ਆਉਣ ਵਾਲੇ ਹੋਲੇ ਮਹੱਲੇ ਤੋਂ ਪਹਿਲਾਂ ਪਹਿਲਾਂ ਗੁਰੂ ਦੀ ਕਿਰਪਾ ਦਾ ਸਦਕਾ ਸਰਕਾਰ ਨੂੰ, ਸੰਗਤ ਨੂੰ ਸਮਰਪਿਤ ਕਰ ਦੇਵਾਂਗੇ। ਆਪਾਂ ਰਲ ਮਿਲ ਕੇ ਖੁਸ਼ੀਆਂ ਲਈਏ। ਮੈਂ ਸਾਡੇ ਵੀਰ ਜੀ ਸੋਨੂ ਜੀ ਸਾਡੇ ਨਾਲ ਨੇ, ਚਾਹੇ ਹੋਰ ਵੀ ਜਿਹੜੇ ਵੀ ਵੀਰ ਆਏ ਨੇ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਆਪਾਂ ਇਸ ਸੜਕ ਨੂੰ ਸਿਆਸੀ ਰੰਗਤ ਕਿਸੇ ਨੇ ਨਹੀਂ ਦੇਣੀ, ਆਪਾਂ ਇਨਸਾਨੀਅਤ ਦੇ ਭਲੇ ਦੀ ਗੱਲ ਕਰਨੀ ਆ। ਇਨਸਾਨੀਅਤ ਤੌਰ 'ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਸੜਕ ਤਾਈਂ ਇਨਸਾਨੀਅਤ ਨੇ ਗੁਜ਼ਰਨਾ ਹੈ, ਜਾਣਾ ਹੈ, ਲੰਘਣਾ ਹੈ। ਇਨਸਾਨੀਅਤ ਦੇ ਭਲੇ ਵਾਸਤੇ ਜਿਹੜਾ ਮਿਸ਼ਨ ਚੱਲ ਰਿਹਾ, ਆਪਾਂ ਸਾਰੇ ਰਲ ਮਿਲ ਕੇ ਹੱਲਾ ਮਾਰੀਏ, ਸਿਆਸਤ ਤੋਂ ਉੱਪਰ ਉੱਠ ਕੇ ਇਹ ਸੜਕ ਦੇ ਵਿੱਚ ਯੋਗਦਾਨ ਪਾਈਏ। ਇਹੀ ਸਾਡੀ ਬੇਨਤੀ ਆ। ਗੁਰੂ ਕਿਰਪਾ ਕਰਨ, ਸਾਰਿਆਂ ਦੀ ਜਿਹੜੀ ਭਾਵਨਾ ਵਾ ਉਹਨੂੰ ਮਹਾਰਾਜ ਭਾਗ ਲਾਉਣ, ਕਿਉਂਕਿ ਭਾਈ ਸਾਹਿਬ ਨੇ ਸਾਨੂੰ ਬੜੇ ਆਪਣੇ ਦਿਲ ਦੀਆਂ ਵਲਵਲੇ ਕੀਤੇ ਆ ਕਿ ਮੇਰੇ ਮਨ 'ਚ ਬੜਿਆ ਹੁੰਦਾ ਸੀ ਕਿ ਇਹ ਸੜਕ ਕਦੋਂ ਬਣੂਗੀ, ਕਿਵੇਂ ਬਣੇਗੀ, ਪਰ ਅੱਜ ਸਮਾਂ ਆ ਗਿਆ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਸੜਕ ਦੇ ਵਿੱਚ ਚੱਲ ਰਹੀ ਸਹਿਯੋਗ ਦਈਏ। ਤੇ ਜਿਹੜੇ ਵੀਰ ਪਿਆਰੇ ਭਰਾ ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਸੀ, ਇਹ ਸੜਕ ਦੀ ਮਾੜੀ ਖਸਤਾ ਹਾਲਤ ਕਰਕੇ ਵਾਇਆ ਰੋਪੜ ਜਾਂਦੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਹੁਣ ਆਪ ਜੀ ਨੂੰ ਰੋਪੜ ਜਾਣ ਦੀ ਲੋੜ ਨਹੀਂ ਗੀ। ਹੁਣ ਸ੍ਰੀ ਅਨੰਦਪੁਰ ਗੜ੍ਹਸ਼ੰਕਰ ਤੋਂ ਤੁਸੀਂ ਅਨੰਦਪੁਰ ਸਾਹਿਬ ਨੂੰ ਤੁਸੀਂ ਜਾ ਸਕਦੇ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਗੀ, ਕਿਸੇ ਤਰ੍ਹਾਂ ਦਾ ਕੋਈ ਜਾਮ ਨਹੀਂ ਲੱਗੇਗਾ, ਕਿਉਂਕਿ ਮਹਾਰਾਜ ਨੇ ਰਹਿਮਤ ਕੀਤੀ ਹੋਈ ਆ। ਸੜਕ ਦੇ ਜਿਹੜੇ ਨਿਰਮਾਣ ਕਾਰਜ ਨੇ ਮੁਰੰਮਤ ਦੇ ਉਹ ਚੱਲ ਰਹੇ ਆ। ਹੁਣ ਤਾਂ ਸਾਡੇ ਨਾਲ ਭਾਈ ਸਾਹਿਬ ਇਹ ਆਪਣੇ ਚੰਦ ਵਿਚਾਰ ਤੁਹਾਨੂੰ ਦੱਸਣਗੇ ਵੀ ਇਹ ਦੇਖ ਕੇ ਇਹਦੇ ਇਹਨਾਂ ਨੂੰ ਕਿਵੇਂ ਦਾ ਸਕੂਨ ਮਿਲਿਆ ਤੇ ਕਿਵੇਂ ਦਾ ਸੜਕ ਦਾ ਕੰਮ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ ਔਰ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਆ ਮੈਂ। ਔਰ ਮੈਂ ਪਿਛਲੇ 1.5 ਸਾਲ ਤੋਂ ਜਿਹੜਾ ਇਹ ਰੌਲਾ ਪਾ ਰਿਹਾ ਸੀਗਾ ਕਿ ਖਾਲਸੇ ਦੀ ਜਨਮ ਭੂਮੀ ਸੱਚਖੰਡ ਤਖਤ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ, ਇਹਦਾ ਰਸਤੇ ਦਾ ਹਾਲਾਤ ਇੰਨੇ ਖਰਾਬ ਸੀਗੇ ਕਿ ਜਿਹੜੀ ਅਨੰਦਪੁਰ ਸਾਹਿਬ ਤੋਂ ਬੰਗੇ ਨੂੰ ਸੜਕ ਜਾਂਦੀ ਆ, ਐਡੇ ਐਡੇ ਵੱਡੇ ਟੋਏ ਸੀਗੇ ਤੇ ਗੱਡੀਆਂ ਵੱਜਦੀਆਂ ਸੀਗੀਆਂ। ਕਈ ਵਾਰ ਮੈਂ ਇਹਦੇ ਤੇ ਰੌਲਾ ਪਾਇਆ ਔਰ ਸਰਕਾਰਾਂ ਨੂੰ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਨਹੀਂ ਸੁਣੀ। ਪਰ ਹੁਣ ਜਿਹੜਾ ਵਾ ਉਹ ਜਿਹੜੇ ਮਹਾਂਪੁਰਸ਼ ਆ ਕਾਰ ਸੇਵਾ ਵਾਲੇ, ਆਨੰਦਗੜ੍ਹ ਸਾਹਿਬ ਵਾਲੇ, ਉਹਨਾਂ ਮਹਾਂਪੁਰਸ਼ਾਂ ਨੇ ਜਿਹੜਾ ਇਹ ਕਾਰ ਸੇਵਾ ਆਰੰਭ ਕਰਤੀ ਆ ਸੜਕ ਨੂੰ ਬਣਾਉਣ ਦੀ, ਔਰ ਸੜਕ ਜਿੱਡੀ ਹੈਗੀ ਸੀ ਓਡੀ ਹੋਰ ਵੱਡੀ ਬਣਾਉਣੀ ਸ਼ੁਰੂ ਕਰਤੀ ਔਰ ਬਹੁਤ ਹੱਦ ਤੱਕ ਜਿਹੜੀ ਉਹ ਰਿਪੇਅਰ ਕਰਤੀ। ਔਰ ਪਿੱਛੇ ਜਿਹੜੇ 3-4 ਮਹੀਨੇ ਪਹਿਲਾਂ ਮੈਂ ਉਹ ਜਿਹੜੇ ਪੁਲ ਆ ਜਦੋਂ ਅਨੰਦਪੁਰ ਸਾਹਿਬ ਤੋਂ ਆਉਂਦਾ, ਉੱਥੇ ਵੀ ਗੱਡੀਆਂ ਬੜੀ ਜ਼ੋਰ 'ਚ ਵੱਜਦੀਆਂ, ਉਹ ਵੀ ਵੀਡੀਓ ਪਾਈ ਸੀ, ਉਹ ਵੀ ਰਿਪੇਅਰ ਕਰਤੇ ਆ। ਹੁਣ ਇਹ ਸੜਕ ਬਹੁਤ ਵੱਡੀ ਬਣ ਜਾਣੀ ਔਰ ਬਹੁਤ ਸੋਹਣੀ ਬਣ ਜਾਣੀ, ਕਿਉਂਕਿ ਜਿੱਥੇ ਸੰਤਾਂ ਦੇ ਹੱਥ ਲੱਗ ਜਾਂਦੇ ਆ ਨਾ, ਤੇ ਉਹ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਆ। ਔਰ ਬਹੁਤ ਖੁਸ਼ੀ ਵਾਲੀ ਗੱਲ ਆ ਵੀ ਪ੍ਰਮਾਤਮਾ ਨੇ ਇਹ ਸੇਵਾ ਆਪਣੇ ਪਿਆਰਿਆਂ ਤੋਂ ਲਈ, ਨਾ ਕਿ ਕਿਸੇ ਸਰਕਾਰ ਤੋਂ ਲਈ। ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਜਿਹੜੀ ਸੜਕ ਬਣਨੀ ਸ਼ੁਰੂ ਹੋ ਗਈ ਆ। ਔਰ ਮੇਰੀ ਸਾਰੇ ਹੀ ਦੇਸ਼ ਦੇ ਜਿਹੜੇ ਸਿੱਖ ਸਮਾਜ ਨੂੰ ਪਿਆਰ ਕਰਨ ਵਾਲੇ ਲੋਕ ਆ, ਲੱਖਾਂ ਕਰੋੜਾਂ ਦੀ ਸੰਗਤ ਜਿਹੜੀ ਇੱਥੇ ਦਰਸ਼ਨ ਕਰਨ ਆਉਂਦੀ ਆ ਮਹਾਰਾਜ ਦੇ ਘਰ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਭਰਾਓ ਤੁਸੀਂ ਜਿੰਨੇ ਜੋਗੇ ਵੀ ਹੈਗੇ ਜੇ ਇੱਥੇ ਸੇਵਾ ਕਰਕੇ ਜਾਇਓ ਔਰ ਆਪਣਾ ਯੋਗਦਾਨ ਪਾ ਕੇ ਜਾਇਓ, ਕਿਉਂਕਿ ਰੱਬ ਦੇ ਘਰ ਦਾ ਰਸਤਾ ਬਣ ਰਿਹਾ ਵਾ। ਰੱਬ ਦੇ ਘਰ ਨੂੰ ਜਾਣ ਵਾਲੀ ਜਿਹੜੀ ਸੇਵਾ ਵਾ, ਉਹਦੇ 'ਚ ਜਿੰਨਾ ਜਿੰਨਾ ਕਿਸੇ ਦਾ ਯੋਗਦਾਨ ਬਣਦਾ ਵਾ ਉਹ ਪਾ ਕੇ ਜਾਇਓ ਔਰ ਮਹਾਂਪੁਰਸ਼ਾਂ ਦੇ ਨਾਲ ਇੱਥੇ ਸੇਵਾ ਆਪ ਵੀ ਕਰਕੇ ਜਾਇਓ। ਔਰ ਬਿਲਕੁਲ ਜੀ, ਹੋਲੇ ਮਹੱਲੇ ਦਾ ਜਿਹੜਾ ਤਿਉਹਾਰ ਆ ਉਹ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਵਾ ਔਰ ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਵਾ ਤੇ ਉਹ ਸੰਗਤਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੀ ਸੜਕ ਆ ਵੱਡੀ ਬਣਾਈ ਜਾ ਰਹੀ ਆ। ਤੁਸੀਂ ਵੇਖੋ ਆਲੇ ਦੁਆਲੇ ਇਹ ਸੜਕ ਪਹਿਲਾਂ ਨਾ ਬਹੁਤ ਛੋਟੀ ਸੜਕ ਸੀਗੀ, ਹੁਣ ਇਹ ਏਡੀ ਵੱਡੀ ਸੜਕ ਬਣਾਤੀ ਆ। ਇੱਥੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਵੀ ਨਹੀਂ ਆਊਗੀ। ਅੱਗੇ ਰਾਤ ਨੂੰ ਜਦੋਂ ਜਾਈਦਾ ਸੀਗਾ ਤੇ ਉਦੋਂ ਡਰ ਹੁੰਦਾ ਸੀ ਕਿ ਗੱਡੀ ਦੇ ਕਿਤੇ ਟਾਇਰ ਮਾੜੇ ਹੋਏ ਤੇ ਰਸਤੇ 'ਚ ਨੁਕਸਾਨ ਨਾ ਹੋ ਜੇ, ਪਰ ਮਹਾਰਾਜ ਦੀ ਕਿਰਪਾ ਹੋ ਗਈ, ਗੁਰੂ ਸਾਹਿਬ ਨੇ ਬੇਨਤੀ ਸੰਗਤਾਂ ਦੀ ਪ੍ਰਵਾਨ ਕੀਤੀ ਆ ਤੇ ਮਹਾਰਾਜ ਆਪ ਹੀ ਜਿਹੜਾ ਆਪਣੇ ਪਿਆਰਿਆਂ 'ਚ ਵਸ ਕੇ ਸੇਵਾ ਜਿਹੜੀ ਉਹ ਕਰਵਾ ਰਿਹਾ।
ਫਰਜ਼ ਬਣਦਾ ਸਰਕਾਰਾਂ ਦਾ, ਪਰ ਸੇਵਾ ਲਈ ਹੈ ਸੇਵਾਦਾਰਾਂ ਨੇ।
ਵੇਖੋ, ਇਹ ਜਿੱਡਾ ਵੱਡਾ ਤਖਤ ਆ ਨਾ, ਇਹ ਇੱਥੋਂ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਇਹਨੂੰ, ਤੇ ਇਹ ਜਿਹੜੀ ਸੇਵਾ ਵਾ ਗੁਰੂ ਸਾਹਿਬ ਨੇ ਆਪਣੇ ਪਿਆਰਿਆਂ ਤੋਂ ਹੀ ਲੈਣੀ ਸੀ। ਸਰਕਾਰਾਂ ਦੇ ਕੋਲੋਂ ਇਹ ਸੇਵਾ ਜਿਹੜੀ ਹੋ ਹੀ ਨਹੀਂ ਸਕੀ। ਸਰਕਾਰਾਂ ਨੂੰ ਤੇ ਚਾਹੀਦਾ ਸੀ ਕਿ ਇਹ ਇੰਨੀ ਸੋਹਣੀ ਸੜਕ ਬਣਾ ਦਿੰਦੇ ਕਿ ਜਿਹੜਾ ਵੀ ਇੱਥੇ ਆਉਂਦਾ ਵਾਹਿਗੁਰੂ ਵਾਹਿਗੁਰੂ ਕਰਦੇ ਆਉਂਦੇ, ਰੱਬ ਦੇ ਪਿਆਰੇ ਇੱਥੇ। ਪਰ ਇਹ ਸਰਕਾਰਾਂ ਇੱਥੇ ਬੜੀਆਂ ਆਈਆਂ ਤੇ ਬੜੀਆਂ ਗਈਆਂ, ਕਿਸੇ ਦੀ ਜਿਹੜੀ ਆ ਨਾ ਉਹ ਇੱਧਰ ਨਿਗਾਹ ਹੀ ਨਹੀਂ ਪਈ। ਜੇ ਆਉਂਦੇ ਜਾਂਦੇ ਰਹੇ ਆ ਤੇ ਉਹਨਾਂ ਨੇ ਕਦੀ ਇਹਨੂੰ ਬਣਾਉਣਾ ਸਮਝਿਆ ਹੀ ਨਹੀਂ ਸਹੀ। ਹੁਣ ਉਹ ਫਜ਼ੂਲ ਦੇ ਰਾਹ ਬਣਾਏ ਆ, ਉਹ ਪਏ ਸਰਪੰਚਾਂ ਦੇ ਘਰਾਂ ਨੂੰ ਕਿੰਨੀ ਕਿੰਨੀ ਦੂਰ ਬਣਾਤੇ ਆ। ਪਰ ਸਭ ਤੋਂ ਸ਼ਰਮ ਵਾਲੀ ਗੱਲ ਹੈ ਸਰਕਾਰ ਲਈ ਕਿ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਾਹ ਜਿਹੜਾ ਉਹ ਨਹੀਂ ਸੀ ਬਣਿਆ। ਔਰ ਸਭ ਤੋਂ ਖੁਸ਼ੀ ਵਾਲੀ ਗੱਲ ਆ ਵੀ ਇੱਥੋਂ ਦੇ ਜਿਹੜੇ ਲੋਕ ਆ ਉਹ ਰਲ ਮਿਲ ਕੇ ਬਾਬਾ ਜੀ ਦੇ ਸੰਯੋਗ ਦੇ ਨਾਲ ਇੱਥੇ ਜਿਹੜੀ ਇਹ ਸੇਵਾ ਕਰ ਰਹੇ ਆ ਔਰ ਬੜੀ ਖੁਸ਼ੀ ਦੀ ਗੱਲ ਆ। ਪਰਮਾਤਮਾ ਉਹਨਾਂ ਸਾਰਿਆਂ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜਿਹੜੇ ਸੇਵਾ ਕਰ।
ਵੋਟਾਂ ਆਉਣ ਵਾਲੀਆਂ ਨੇ, ਫਿਰ ਸਰਕਾਰਾਂ ਜਾਣਗੀਆਂ, ਵੋਟਾਂ ਲੈਣ ਲਈ ਤਾਂ।
ਵੇਖੋ, ਵੋਟਾਂ ਤੇ ਆ ਗਈਆਂ ਜੀ, ਵੋਟਾਂ ਦਾ ਤੇ ਇਹ ਆਉਂਦੇ ਹੁੰਦੇ ਵੋਟਾਂ ਦੇ ਲਾਗੇ ਸਾਰੇ, ਪਰ ਗੁਰੂ ਘਰ ਦੇ ਵਿੱਚ ਜਿਹੜਾ ਕੰਮ ਚੱਲਦਾ ਹੁੰਦਾ ਨਾ ਉਹ ਗੁਰੂ ਸਾਹਿਬ ਆਪ ਹੀ ਕਰਾਉਂਦੇ ਹੁੰਦੇ, ਆਪਣੇ ਪਿਆਰਿਆਂ ਤੋਂ ਸੇਵਾ ਲੈਂਦੇ ਹੁੰਦੇ ਆ। ਬੜੇ ਆਉਂਦੇ ਤੇ ਬੜੇ ਜਾਂਦੇ, ਪਰ ਉਹ ਪ੍ਰਮਾਤਮਾ ਦੇ ਘਰ ਦਾ ਰਾਹ ਵਾ ਨਾ ਜਿਹੜਾ, ਉਹ ਪ੍ਰਮਾਤਮਾ ਗਾੜੀ ਬੜੇ ਉਹਦੇ ਪਿਆਰਿਆਂ ਨੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਕਿਸੇ ਆਪਣੇ ਪਿਆਰੇ ਕੋਈ ਸੇਵਾ ਲਈ, ਤੇ ਗੁਰੂ ਸਾਹਿਬ ਨੇ ਆਪਣੇ ਪਿਆਰਿਆਂ ਤੋਂ ਹੀ ਸੇਵਾ ਲਈ ਆ। ਕਿਉਂਕਿ ਲੀਡਰਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਪਾਪ ਕੀਤੇ ਹੁੰਦੇ, ਤਾਂ ਹੀ ਸੇਵਾ ਲੀਡਰਾਂ ਕੋਲ ਨਹੀਂ ਲਈ। ਇਹ ਸੰਗਤਾਂ ਨੂੰ ਮੇਰੀ ਇਹੀ ਅਪੀਲ ਆ ਵੀ ਇਹ ਰੱਬ ਦਾ ਘਰ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਸਰਬੰਸੀ ਵਾਰਤਾ ਸਾਡੇ ਤੋਂ, ਇਹ ਉਹਨਾਂ ਦੇ ਘਰ ਨੂੰ ਜਾਣ ਵਾਲਾ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਔਰ ਜਿਹੜੀ ਇਹ ਪੱਗ ਆ ਨਾ, ਇਹ ਇੱਥੋਂ ਹੀ ਮਿਲੀ ਆ, ਖਾਲਸੇ ਦੀ ਹੋਂਦ ਇੱਥੋਂ ਹੀ ਪੈਦਾ ਹੋਈ ਆ। ਸੱਚੇ ਪਾਤਸ਼ਾਹ ਨੇ ਬੜੀਆਂ ਕਿਰਪਾ ਕੀਤੀਆਂ ਔਰ ਸੰਗਤਾਂ ਨੂੰ ਇਹ ਜਿਹੜੀ ਖੁਸ਼ੀ ਵਾਲਾ ਮੌਕਾ ਮਿਲਿਆ, ਸੰਗਤਾਂ ਵੱਧ ਚੜ੍ਹ ਕੇ ਇੱਥੇ ਸੇਵਾ ਕਰਨ, ਜਿੰਨੇ ਜੋਗੀਆਂ ਹੈਗੀਆਂ ਕਰਨ ਆਣ ਕੇ ਆਪ।
ਕਿੰਨੇ ਟਾਈਮ ਸੜਕ ਬਣਦੀ ਹੈ ਜੀ?
ਵੇਖੋ, ਇਹ ਤੇ ਜਿਹੜੇ ਮਹਾਂਪੁਰਸ਼ ਕਰ ਰਹੇ, ਸੜਕ ਦੀ ਲਾਈਫ ਟਾਈਮ ਗਰੰਟੀ ਵੀ ਹੋਣੀ ਆ, ਬੜਾ ਲੰਮਾ ਸਮਾਂ, ਕਿਉਂਕਿ ਇਹਦੇ 'ਚ ਕਰਪਸ਼ਨ ਨਹੀਂ ਹੋਣੀ। ਇਹ ਬੜੇ ਵਧੀਆ ਤਰੀਕੇ ਨਾਲ ਬਣਨੀ ਆ। ਤੇ ਇਹ ਜਿਹੜੀ ਬਿਲਕੁਲ ਨਾ ਜੀ ਨਾ, ਬਹੁਤ ਵਧੀਆ ਹੋ ਗਿਆ।
ਆਉਣ ਜਾਣ ਵਾਲੇ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ ਜੀ ਜਿਹੜੇ ਟਾਈਮ ਟਾਈਮ ਹੁੰਦੀ ਹੈ?
ਅੱਗੇ ਤੇ ਬੜੀ ਪਰੇਸ਼ਾਨੀ ਆਉਂਦੀ ਸੀ, ਇਹ ਤੇ ਬੜੀ ਚੜ੍ਹਦੀ ਕਲਾ ਵਾਲਾ ਕੰਮ ਹੋ ਰਿਹਾ ਵਾ ਔਰ ਬੜਾ ਹੀ ਸੋਹਣਾ ਕੰਮ ਹੋ ਰਿਹਾ। ਇਹ ਸਤਿਗੁਰ ਆਪ ਹੀ ਕਾਰਜ ਸਵਾਰਨ ਡਿਆ ਜੀ ਇਹ।